ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਦੋਂ ਵੀ ਕੋਈ ਨਿਯੁਕਤੀ ਪੰਜਾਬ ਦੇ ਵਿੱਚ ਹੁੰਦੀ ਹੈ ਤਾਂ ਲਗਾਤਾਰ ਉਸ ਨਿਯੁਕਤੀਆਂ ਤੇ ਸਵਾਲ ਜ਼ਰੂਰ ਉੱਠਦੇ ਨੇ। ਪਿਛਲੇ ਦਿਨੀ ਜਿਹੜੀ ਚੇਅਰਮੈਨੀਆਂ ਵੰਡੀਆਂ ਗਈਆਂ ਸੀ ਉਦੋਂ ਵੀ ਸਵਾਲ ਖੜੇ ਹੋਏ ਤੇ ਅੱਜ ਨਵਾਂ ਬਖੇੜਾ ਉਦੋਂ ਖੜਾ ਹੋਇਆ ਜਦੋਂ ਡਾਕਟਰ ਬਲਵੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਦਾ ਓਐਸਡੀ ਨਿਯੁਕਤ ਕੀਤਾ ਜਾਂਦਾ ਤੇ ਨਿਯੁਕਤੀ ਜਿਹੜੀ ਹੈ ਉਹ ਦਿੱਲੀ ਤੋਂ ਆਉਂਦੀ ਆ। ਤਾਂ ਅਸ ਸਾਡੇ ਨਾਲ ਬਾਈ ਜੀ ਮੌਜੂਦ ਨੇ, ਭਾਜਪਾ ਤੋਂ ਸੀਨੀਅਰ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਸਵਾਗਤ ਆ ਸਾਡੇ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਖਹਿਰਾ ਸਾਹਿਬ।
ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ ਕਿ ਜਦੋਂ ਵੀ ਕੋਈ ਨਿਯੁਕਤੀਆਂ ਹੁੰਦੀਆਂ ਤਾਂ ਉਹਦੇ ਵਿੱਚ ਦਿੱਲੀ ਵਾਲਿਆਂ ਦਾ ਨਾਮ ਜ਼ਰੂਰ ਸ਼ਾਮਲ ਹੁੰਦਾ, ਇਹ ਕਿਉਂ?
ਦੇਖੋ ਜੀ, ਇਹ ਸਭ ਕੁਝ ਦੇਖਦਿਆਂ ਤਾਂ ਇਹ ਲੱਗਦਾ ਕਿ ਸ਼ਾਇਦ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੰਜਾਬ 'ਚ ਕੋਈ ਬੰਦਾ ਹੀ ਨਹੀਂ ਲੱਭ ਰਿਹਾ ਜਿਹੜਾ ਹਰ ਇੱਕ ਚੀਜ਼ ਹਰ ਪਾਸੇ ਦਿੱਲੀ ਵਾਲਿਆਂ ਨੂੰ ਬਿਠਾ ਰਹੇ ਨੇ।
ਜੀ।
ਜਾਂ ਤਾਂ ਇਹ ਪੰਜਾਬੀਆਂ ਨੂੰ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਕਾਬਲ ਹੀ ਹੈ ਨਹੀਂ ਇਸ ਚੀਜ਼ ਦੇ, ਕਿਉਂਕਿ ਜਿਨ੍ਹਾਂ ਨੇ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਕੇ ਇੱਥੋਂ ਤੱਕ ਲੈ ਆਂਦਾ ਤੇ ਇੱਕ ਬਦਲਾਅ ਚਾਹੁੰਦੇ ਸੀ ਪੰਜਾਬੀ, ਪੰਜਾਬੀਆਂ ਨੇ ਬਦਲਾਅ ਲਿਆਂਦਾ ਵੀ ਹੈ ਤੇ ਅੱਜ ਆ ਬਦਲਾਅ ਦਾ ਜਿਹੜਾ ਬੜਾ ਵਧੀਆ ਨਜ਼ਾਰਾ ਵੇਖ ਰਹੇ ਨੇ।
ਜੀ। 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 ਹੂੰ। ਜੀ।
ਤੇ ਖਹਿਰਾ ਸਾਹਿਬ, ਇਹਦਾ ਇਹ ਹੈ ਵੀ ਜਿੰਨੇ ਕਾਬਲ ਸਾਡੇ ਪੰਜਾਬੀ ਨੇ, ਤੁਸੀਂ ਵਰਲਡ ਲੈਵਲ ਤੇ ਚਲੇ ਜਾਓ ਕਿੱਥੇ, ਹਰ ਇੱਕ ਕੰਟਰੀ 'ਚ ਕੋਈ ਨਾ ਕੋਈ ਐਮਪੀ ਕੋਈ ਪੰਜਾਬੀ ਬੈਠਾ ਹੈ।
ਹੂੰ। ਜੀ।
ਪਰ ਭਗਵੰਤ ਸਿੰਘ ਮਾਨ ਦੀ ਮੈਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਸੀਐਮ ਸਾਹਿਬ ਤੁਸੀਂ ਦਿੱਲੀ ਵਾਲਿਆਂ ਨੂੰ ਸਾਰਾ ਕੁਝ ਕਿਉਂ ਦੇਈ ਜਾਂਦੇ ਹੋ?
ਹੂੰ।
ਜਾਂ ਤਾਂ ਕੇਜਰੀਵਾਲ ਦਾ ਡਰ ਹੀ ਇੰਨਾ ਇਹਨਾਂ ਨੂੰ ਕਿ ਮਤਲਬ ਇਹ ਬੋਲ ਨਹੀਂ ਸਕਦੇ, ਜਾਂ ਇਹਨਾਂ ਨੂੰ ਆਪਣੀ ਸੀਐਮਸ਼ਿਪ ਦੀ ਪਾਵਰ ਦਾ ਹੀ ਨਹੀਂ ਪਤਾ ਕਿ ਮੈਂ ਇੱਕ ਮੁੱਖ ਮੰਤਰੀ ਹਾਂ, ਮੈਂ ਇਸ ਪੰਜਾਬ ਨੂੰ ਚਲਾਣਾ, ਪੰਜਾਬ ਦਾ ਕਰਤਾ ਧਰਤਾ ਇਸ ਟਾਈਮ ਮੈਂ।
ਹੂੰ। ਹੂੰ।
ਇੱਕ ਮੁੱਖ ਮੰਤਰੀ ਬਹੁਤ ਵੱਡੀ ਪਾਵਰ ਹੈ ਜੀ, ਪੰਜਾਬ ਦਾ ਸਾਰਾ ਕੁਝ ਕਰਨ ਵਾਲਾ ਮੁੱਖ ਮੰਤਰੀ ਹੈ।
ਹੂੰ। ਜੀ। ਜੀ।
ਪਰ ਉਹ ਜੋ ਦਿੱਲੀ ਵਾਲਿਆਂ ਨੇ ਕਹਿਤਾ ਜੀ ਠੀਕ ਹੈ, ਸਿਰ ਹਿਲਾਤਾ।
ਹੂੰ।
ਹੁਣ ਤੁਸੀਂ ਆਪਣਾ ਲਾਰਜ ਇੰਡਸਟਰੀ ਦਾ ਚੇਅਰਮੈਨ ਲਾ ਲਓ ਜੀ, ਉਹ ਸੰਦੀਪ ਪਾਠਕ ਦਾ ਪੀਏ ਲਾਤਾ ਜੀ ਨਹੀਂ ਚੌਹਾਨ, ਠੀਕ ਹੈ।
ਜੀ। ਜੀ। ਜੀ।
ਤੇ ਪੰਜਾਬ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਨਹੀਂ ਲੈ ਲਓ, ਉਹ ਰੀਨਾ ਗੁਪਤਾ ਨੂੰ ਲਾਤਾ ਜੀ।
ਜੀ।
ਐਜੂਕੇਸ਼ਨ ਡਿਪਾਰਟਮੈਂਟ ਦੇ ਚੇਅਰਮੈਨ ਜਿਹਨੂੰ ਲਾਇਆ, ਮੈਨੂੰ ਲੱਗਦਾ ਨਹੀਂ ਉਹਨੂੰ ਪੰਜਾਬੀ ਆਉਂਦੀ ਹੋਵੇ, ਠੀਕ ਹੈ।
ਜੀ।
ਬਾਕੀ ਖਹਿਰਾ ਸਾਹਿਬ, ਇਹ ਜਿਹੜਾ ਇਹ ਬਦਲਾਅ ਸੀਗਾ, ਇਹ ਬਦਲਾਅ ਚਲੋ ਬਹੁਤ ਵਧੀਆ ਬਦਲਾਅ ਲਿਆਂਦਾ ਜੀ ਨਹੀਂ।
ਜੀ।
ਇੱਕ ਦੋ ਹਜ਼ਾਰ ਕਰੋੜ ਦੇ ਘਪਲੇ ਵਿੱਚ ਸਜ਼ਾ ਕੱਟ ਕੇ ਬੰਦਾ ਆਇਆ ਹੋਵੇ, ਉਹਨੂੰ ਕੇਜਰੀਵਾਲ ਸਾਹਿਬ ਨੇ ਪੰਜਾਬ ਦਾ ਆਪਣੇ ਪ੍ਰਭਾਰੀ ਲਾਤਾ ਜੀ।
ਹੂੰ।
ਇਹ ਤੋਂ ਵੱਡਾ ਬਦਲਾਅ ਕੀ ਚਾਹੁੰਦੇ ਹੋ ਤੁਸੀਂ?
ਜੀ। ਐਡਵੋਕੇਟ ਸਾਹਿਬ, ਮੇਰਾ ਸਵਾਲ ਇਹ ਹੈ ਕਿ ਜਿਵੇਂ ਤੁਸੀਂ ਦੋ ਹਜ਼ਾਰ ਕਰੋੜ ਦੇ ਘਪਲੇ ਦੀ ਗੱਲ ਕੀਤੀ ਹੈ ਕਿ ਜਿਹੜੀ ਦਿੱਲੀ ਦਾ ਸਿੱਖਿਆ ਮਾਡਲ ਪੰਜਾਬ ਲੈ ਕੇ ਆਉਣਾ ਸੀ, ਲੈ ਕੇ ਵੀ ਆਂਦਾ ਮਾਨ ਸਾਹਿਬ ਨੇ, ਤਾਂ ਹੁਣ ਉਸੇ ਦਿੱਲੀ ਮਾਡਲ ਦੇ ਉੱਤੇ ਸਵਾਲ ਖੜੇ ਹੋਏ ਨੇ। ਕਹਿੰਦੇ ਵੀ ਮਨੀਸ਼ ਸਿਸੋਦੀਆ ਜਿਹੜੇ ਉੱਥੇ ਦੇ ਸਾਬਕਾ ਜਿਹੜੇ ਡਿਪਟੀ ਸੀਐਮ ਰਹਿ ਚੁੱਕੇ ਨੇ ਤੇ ਉਹਨਾਂ ਦੇ ਨਾਲ ਸਤਿੰਦਰ ਜੈਨ, ਕਹਿੰਦੇ ਵੀ ਉਹ ਬਾਰਾਂ ਹਜ਼ਾਰ ਸੱਤ ਸੌ ਅੜਤਾਲੀ ਕਮਰੇ ਨੇ ਜਿਹੜੇ ਉਹ ਖਾ ਗਏ, ਜਿਨ੍ਹਾਂ ਦੀ ਕੁੱਲ ਰਕਮ ਹੈ ਜਿਹੜੀ ਉਹ ਦੋ ਹਜ਼ਾਰ ਕਰੋੜ ਸੀ। ਕਿਵੇਂ ਕਹਿਣਾ ਤੁਸੀਂ ਸੋਚੋਗੇ ਇਹਦੇ ਤੇ, ਕੀ ਕਹਿਣਾ ਚਾਹੋਗੇ ਕਿ ਜਿਹੜਾ ਨੌ ਤਰੀਕ ਨੂੰ ਪੰਜਾਬ ਦੇ ਪ੍ਰਭਾਰੀ ਨੂੰ ਐਂਟੀ ਕਰਪਸ਼ਨ ਬਿਊਰੋ ਨੇ ਜਿਹੜਾ ਉਹ ਤਲਬ ਕੀਤਾ ਹੈ, ਹੁਣ ਨੌ ਤਰੀਕ ਨੂੰ ਪੇਸ਼ ਹੋਣਗੇ?
ਦੇਖੋ ਜੀ, ਤਲਬ ਕੀਤਾ ਹੈ ਤੇ ਅਗਰ ਇਹ ਨਹੀਂ ਕੁਝ ਕੀਤਾ, ਇਸੇ ਕਰਕੇ ਕੀਤਾ ਨਾ।
ਹੂੰ
ਸਤਿੰਦਰ ਜੈਨ, ਸਤਿੰਦਰ ਜੈਨ, ਸਿਸੋਦੀਆ, ਇਹਨਾਂ ਨੇ ਪਹਿਲਾਂ ਜੇਲ੍ਹ ਕੱਟੀ ਹੈ, ਇਹ ਇਸੇ ਚੱਕਰ 'ਚ ਕੱਟੀ ਹੈ ਕਿ ਜੇ ਇਹ ਨਹੀਂ ਕੁਝ ਕੀਤਾ ਸੀ।
ਜੀ, ਹੂੰ
ਤੇ ਹੁਣ ਇਹ ਅਗਰ ਇਹਨਾਂ ਨੂੰ ਏਸੀਪੀ ਨੇ ਇਹਨਾਂ ਨੂੰ ਉੱਥੇ ਤਲਬ ਕੀਤਾ ਹੈ ਤੇ ਬਾਕੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਹੁਣ ਇਹ ਉੱਥੇ ਛੱਡ ਕੇ ਪੰਜਾਬ 'ਚ ਲਿਆਉਣਾ ਚਾਹੁੰਦੇ ਨੇ।
ਜੀ ਹੂੰ
ਜੇ ਉੱਥੇ ਬਾਰਾਂ ਹਜ਼ਾਰ ਅੱਠ ਸੌ ਕਮਰਾ ਖਾ ਗਏ ਨੇ, ਮੈਨੂੰ ਲੱਗਦਾ ਪੰਜਾਬ 'ਚ ਤਾਂ ਪੰਜ ਹਜ਼ਾਰ ਨਹੀਂ ਛੱਡਦੇ ਇਹ, ਕਿਉਂਕਿ ਦਿੱਲੀ ਤੇ ਪੰਜਾਬ ਦੀ ਸਕੂਲਿੰਗ ਦਾ ਬਹੁਤ ਫਰਕ ਹੈ ਜੀ।
ਹੂੰ ਹੂੰ
ਦਿੱਲੀ 'ਚ ਸਕੂਲ ਜ਼ਿਆਦਾ ਨੇ, ਪਰ ਪੰਜਾਬ ਨੂੰ ਹੁਣ ਮੇਰੇ ਖਿਆਲ 'ਚ ਉਹ ਕ੍ਰਾਂਤੀ ਇੱਥੇ ਲਿਆਉਣਾ ਚਾਹੁੰਦੇ ਨੇ।
ਹੂੰ ਹੂੰ
ਤੁਸੀਂ ਇਹ ਦੇਖੋ ਜੀ, ਇੱਕ ਦੋ ਬਾਥਰੂਮ ਬਣਾ ਕੇ ਉਹਨਾਂ ਦੀ ਹੀ ਨਹੀਂ ਸਲਿਆਂਸ਼ ਰੱਖ ਦਿੱਤੇ ਨੇ, ਨੀਂਹ ਪੱਥਰ ਰੱਖ ਕੇ ਉਹਨਾਂ ਦੇ ਉਦਘਾਟਨ ਕੀਤੇ ਗਏ ਨੇ।
ਜੀ, ਜੀ,
ਕਿਤੇ ਸੀਐਮ ਸਾਹਿਬ ਜਾਂਦੇ ਸੀ, ਕਿਤੇ ਇਹਨਾਂ ਦੇ ਮਿਨਿਸਟਰ ਜਾਂਦੇ ਸੀ, ਕਿਤੇ ਇਹਨਾਂ ਦੇ ਐਮਐਲਏ ਜਾਂਦੇ ਸੀ, ਕਿਤੇ ਸਿਸੋਦੀਆ ਆਪ ਹੁੰਦਾ ਸੀ।
ਜੀ ਜੀ।
ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਸਿੱਖਿਆ ਮੰਤਰੀ ਪੰਜਾਬ ਪਿੱਛੇ ਹੋ ਕੇ ਖੜਾ ਤੇ ਇੱਕ ਦਿੱਲੀ ਦਾ ਹਾਰਿਆ ਹੋਇਆ ਮਿਨਿਸਟਰ ਜਿਹੜਾ ਜੇਲ੍ਹ 'ਚ ਰਹਿ ਕੇ ਆਇਆ ਹੋਵੇ, ਉਹ ਮਿਨਿਸਟਰ, ਠੀਕ ਹੈ ਜੀ।
ਹੂੰ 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 ਜੀ,
ਤੇ ਹੁਣ ਜਿਹਨੂੰ ਸਿੱਖਿਆ ਕ੍ਰਾਂਤੀ, ਜਿਹਨੂੰ ਇਹ ਸਿੱਖਿਆ ਕ੍ਰਾਂਤੀ ਕਹਿੰਦੇ ਨੇ, ਅਸੀਂ ਇਹਨੂੰ ਸਿੱਖਿਆ ਕ੍ਰਾਂਤੀ ਨਹੀਂ, ਅਸੀਂ ਇਹਨੂੰ ਆਖਾਂਗੇ ਸਿੱਖਿਆ ਘਟਾਲਾ।
ਜੀ ਹੂੰ
ਸਿੱਖਿਆ ਘਟਾਲੇ ਦਾ ਜਿਹੜਾ ਮਾਸਟਰਮਾਈਂਡ ਬੰਦਾ, ਉਹ ਬੱਚਿਆਂ ਨੂੰ ਸਪੀਚ ਦੇ ਰਿਹਾ।
ਹੂੰ ਹੂੰ
ਤੇ ਇਹ ਖਹਿਰਾ ਸਾਹਿਬ, ਇਹੋ ਜਿਹੀ ਕ੍ਰਾਂਤੀ ਅਗਰ ਪੰਜਾਬ 'ਚ ਆ ਗਈ ਤੇ ਪੰਜਾਬ ਦਾ ਭਵਿੱਖ ਤਾਂ ਬਹੁਤ ਉੱਪਰ ਹੈ ਜੀ।
ਜੀ। ਐਡਵੋਕੇਟ ਸਾਹਿਬ, ਪਹਿਲਾਂ ਮਾਨ ਸਾਹਿਬ ਬੜੇ ਬਿਆਨ ਦਿੰਦੇ ਹੁੰਦੇ ਸੀ ਕਿ ਜਿਹੜੇ ਨੀਂਹ ਪੱਥਰ ਲੱਗਦੇ ਹੁੰਦੇ ਨੇ, ਜਿਹੜੇ ਉਹ ਪੱਥਰ ਲੱਗਦੇ ਹੁੰਦੇ ਆ, ਕਹਿੰਦੇ ਉਹ ਤਾਂ ਮੁਰਦਿਆਂ ਦੇ ਪੱਥਰ ਹੁੰਦੇ ਨੇ, ਜਿਉਂਦਿਆਂ ਦੇ ਕਿਹੜੇ ਪੱਥਰ ਹੁੰਦੇ ਨੇ?
ਦੇਖੋ ਜੀ, ਮਾਨ ਸਾਹਿਬ ਨਾ ਭੁੱਲ ਗਏ ਨੇ ਆਪਣੀਆਂ ਗੱਲਾਂ।
ਹੂੰ
ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਹੁੰਦੇ ਸੀ ਕਿ ਇਹ ਪੰਜਾਬ ਦਾ ਰਾਜ ਉਹ ਹੋਣਾ ਚਾਹੀਦਾ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਇਕੱਲਾ ਕਿਤੇ ਮਾਰਕੀਟ 'ਚ ਘੁੰਮਦਾ ਫਿਰਦਾ ਹੋਵੇ।
ਜੀ।
ਤੇ ਮੈਂ ਕਹਿੰਦਾ ਜਿੰਨੀ ਸਿਕਿਉਰਿਟੀ ਮਾਨ ਸਾਹਿਬ ਚੱਕੀ ਫਿਰਦੇ ਨੇ, ਐਨੀ ਤਾਂ ਟਰੰਪ ਕੋਲ ਵੀ ਨਹੀਂ ਹੈ।
ਹੂੰ
ਜਿੰਨੀ ਸਿਕਿਉਰਿਟੀ ਮਾਨ ਸਾਹਿਬ ਦੇ ਮਾਨ ਸਾਹਿਬ ਦੀ ਫੈਮਿਲੀ ਦੇ ਦੁਆਲੇ ਹੈ।
ਹੂੰ
ਤੇ ਜਾਂ ਹੁਣ ਜਿਹੜੇ ਨਹੀਂ ਪ੍ਰਭਾਰੀ ਲਾਏ ਨੇ ਸਿਸੋਦੀਆ ਸਾਹਿਬ, ਕੇਜਰੀਵਾਲ ਸਾਹਿਬ ਵੀ ਤਾਂ ਸਿਕਿਉਰਿਟੀ ਦੇ ਚੱਕਰ 'ਚ ਪੰਜਾਬ ਹੀ ਬੈਠੇ ਨੇ, ਦਿੱਲੀ ਵਾਲੇ ਤਾਂ ਹੁਣ ਇਹਨਾਂ ਨੂੰ ਪੁੱਛਦੇ ਨਹੀਂ।
ਹੂੰ ਹੂੰ ਜੀ।
ਤੇ ਸਿਕਿਉਰਿਟੀ ਦੇ ਚੱਕਰ 'ਚ ਪੰਜਾਬ 'ਚ ਆ ਕੇ ਆਪਣੇ ਨਜ਼ਾਰੇ ਲੈ ਰਹੇ ਨੇ ਜੀ, ਵੀਆਈਪੀ ਟਰੀਟਮੈਂਟ ਮਿਲ ਰਿਹਾ ਇਹਨਾਂ ਨੂੰ, ਤੇ ਹੋਰ ਇਹ ਤੋਂ ਪਰੇ ਕੀ ਚਾਹੁੰਦੇ ਨੇ ਇਹ?
ਹੂੰ ਜੀ। ਤਾਂ ਲੱਗਦਾ ਕਿ ਜਿਹੜੇ ਹੁਣ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦਾ ਰਾਜ ਦਿੱਲੀ ਦੇ ਵਿੱਚ ਤਾਂ ਜਾ ਚੁੱਕਾ, ਹੁਣ ਕਿਸੇ ਨਾ ਕਿਸੇ ਤਰੀਕੇ ਜਿਹੜਾ ਪੰਜਾਬ ਹਥਿਆਉਣਾ ਚਾਹੁੰਦੇ ਨੇ।
ਬਿਲਕੁਲ ਜੀ, ਸੌ ਪਰਸੈਂਟ।
ਜੀ ਜੀ।
ਇਹ ਤਾਂ ਹੁਣ ਮਾਨ ਸਾਹਿਬ ਨੂੰ ਚਾਹੀਦਾ, ਥੋੜਾ ਟਾਈਮ ਹੈ ਉਹਨਾਂ ਕੋਲ, ਸੰਭਲ ਜਾਣ ਤਾਂ ਵਧੀਆ, ਕਿਉਂਕਿ ਇੱਕ ਸਰਦਾਰ ਬੰਦਾ ਜਿਹੜੇ ਆਪਣੇ ਫੈਸਲੇ ਆਪ ਲਵੇ ਨਾ, ਤੇ ਉਹਦੀ ਬਹੁਤ ਵੱਡੀ ਗੱਲ ਹੈ ਜੀ।
ਹੂੰ ਹੂੰ ਜੀ।
ਤੇ ਹੁਣ ਫੈਸਲੇ ਕਿਸੇ ਦੇ ਹੱਥ ਹੈ। ਦੇਖੋ ਜੀ, ਸਰਕਾਰਾਂ ਸਾਰੀਆਂ ਆਈਆਂ ਨੇ, ਕਾਂਗਰਸ ਵੀ ਰਹੀ ਹੈ, ਅਕਾਲੀ ਦਲ ਵੀ ਰਹੀ ਹੈ, BJP ਦਾ ਗੱਠਜੋੜ ਰਿਹਾ ਅਕਾਲੀ ਦਲ ਨਾਲ, ਪਰ ਅੱਜ ਤੱਕ ਅਸੀਂ ਨਹੀਂ ਇਹ ਦੇਖਿਆ ਕਿ ਹਰੇਕ ਚੀਜ਼ ਦਿੱਲੀਓਂ ਚੱਲਦੀ ਹੋਵੇ।
ਹੂੰ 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 ਜੀ ਜੀ।
ਪਰ ਇੱਥੇ ਤਾਂ ਬੁਰਾ ਹਾਲ ਹੈ ਜੀ, ਜੋ ਕੇਜਰੀਵਾਲ ਨੇ ਕਹਿਤਾ ਉਹ ਸੱਤ ਵਚਨ ਹੈ।
ਜੀ।
ਉਹਦੇ 'ਚ ਚਾਹੇ ਕਿਸੇ ਦਾ ਨੁਕਸਾਨ ਹੋਵੇ, ਕਿਸੇ ਦਾ ਫਾਇਦਾ ਹੋਵੇ, ਕਿਸੇ ਨੂੰ ਕੋਈ ਮਤਲਬ ਹੀ ਨਹੀਂ ਹੈ।
ਜੀ।
ਤੁਸੀਂ ਦੇਖੋ ਆ ਜਿੰਨੇ ਦਲ ਬਦਲੂ ਹੈ ਜੀ, ਇਹਨੇ ਟੋਪ ਟੋਪ ਦੀਆਂ ਸੀਟਾਂ ਤੇ ਬਿਠਾਤੇ।
ਹੂੰ ਹੂੰ
ਉਹਨਾਂ ਦਾ ਕੋਈ ਨਹੀਂ ਬੈਕਗ੍ਰਾਉਂਡ ਨਹੀਂ ਦੇਖਿਆ, ਕੋਈ ਕੁਛ ਨਹੀਂ ਦੇਖਿਆ ਕਿ ਕਿਹੜੇ ਬੰਦੇ ਦਾ ਕਿਹੜੀ ਪਾਰਟੀ 'ਚ ਕੀ ਰਸੂਖ ਸੀਗਾ।
ਜੀ। ਹੂੰ
ਉਹ ਚੱਕ ਕੇ ਕੋਈ ਚੇਅਰਮੈਨ ਕੋਈ ਤੇ ਕੋਈ ਚੇਅਰਮੈਨ ਕੋਈ।
ਹੂੰ
ਮਤਲਬ ਇਹਨਾਂ ਦਾ ਹੁਣ ਤੁਸੀਂ ਇੱਕ ਖਹਿਰਾ ਸਾਹਿਬ ਅੱਜ ਕੱਲ੍ਹ ਉਹ ਬੜਾ ਚੱਲ ਰਿਹਾ ਆਪਣਾ ਯੁੱਧ ਨਸ਼ਿਆਂ ਵਿਰੁੱਧ ਜੀ।
ਹੂੰ
ਇੱਕ ਭਗਵਾਨ ਭਗਵੰਤ ਸਿੰਘ ਮਾਨ ਦੇ ਖਿਲਾਫ ਇੱਕ ਨਵਾਂ ਯੁੱਧ ਸ਼ੁਰੂ ਹੋਇਆ ਜੀ, ਇਹਨਾਂ ਦੀ ਭਮੱਕੜਾ ਨੇ ਕੀਤਾ ਹੈ ਯੁੱਧ ਦਿੱਲੀ ਵਾਲਿਆਂ ਵਿਰੁੱਧ।
ਜੀ ਜੀ। ਹੂੰ
ਤੇ ਮੈਨੂੰ ਤਾਂ ਲੱਗਦਾ ਜੀ ਮਾਨ ਸਾਹਿਬ ਤੁਹਾਡੇ ਨਸ਼ਿਆਂ ਦੇ ਵਿਰੁੱਧ ਨਾਲੋਂ ਤੁਹਾਡਾ ਇਹ ਦਿੱਲੀ ਵਾਲਾ ਵਿਰੁੱਧ ਵਾਲਾ ਯੁੱਧ ਕਾਮਯਾਬ ਹੈ।
ਹੂੰ ਤਾਂ ਜਿੱਦਾਂ ਰਾਜਵੀਰ ਸਾਹਿਬ, ਜਿੱਦਾਂ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਰਾਜਨੀਤਿਕ ਲੋਕ ਨੇ, ਉਹ ਕਹਿੰਦੇ ਕਹਿੰਦੇ ਵੀ ਹੁਣ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਕੁਰਸੀ ਥੋੜੇ ਦਿਨਾਂ ਦੀ ਮਹਿਮਾਨ ਆ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੇਜਰੀਵਾਲ ਸਾਹਿਬ ਕੁਝ ਵੀ ਕਰ ਸਕਦੇ ਨੇ ਜੀ।
ਹੂੰ
ਜੇ ਉਹਨਾਂ ਨੂੰ ਲੱਗਾ ਕਿ ਭਗਵੰਤ ਸਿੰਘ ਮਾਨ ਹੁਣ ਮੇਰੇ ਕੰਮ ਦਾ ਨਹੀਂ ਹੈਗਾ ਜਾਂ ਮੇਰੇ ਥੋੜੀ ਵੀ ਗੱਲ ਨਹੀਂ ਸੁਣੂਗਾ, ਕਿਉਂਕਿ ਜਦੋਂ ਮਾਨ ਸਾਹਿਬ ਦਾ ਸਿਰ ਹਿੱਲਣੋਂ ਹਟ ਗਿਆ ਉਹ ਉਹਦੇ ਅੱਗੇ, ਤੇ ਉਦੋਂ ਹੀ ਮਾਨ ਸਾਹਿਬ ਦੀ ਸੀਐਮਸ਼ਿਪ ਖਤਮ ਹੈ ਜੀ।
ਹੂੰ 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 ਹੂੰ
ਮਾਨ ਸਾਹਿਬ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੈਗਾ, ਜੇ ਬਿਲਕੁਲ ਜਾ ਸਕਦੀ ਹੈ ਜੀ।
ਲੱਗਦਾ ਕੁਰਸੀ ਜਾ ਸਕਦੀ ਹੈ? ਹੂੰ ਤਾਂ ਐਡਵੋਕੇਟ ਸਾਹਿਬ, ਪਹਿਲਾਂ ਮਾਨ ਸਾਹਿਬ ਬਿਆਨ ਦਿੰਦੇ ਹੁੰਦੇ ਸੀ ਕਿ ਅਸੀਂ ਜਿੰਨੇ ਵੀ ਨੌਜਵਾਨ ਸਾਡੇ ਬਾਹਰ ਗਏ ਨੇ, ਅਸੀਂ ਉਹਨਾਂ ਨੂੰ ਵਾਪਸ ਪੰਜਾਬ ਮੋੜ ਕੇ ਲੈ ਕੇ ਆਵਾਂਗੇ, ਪੰਜਾਬ ਦੇ ਵਿੱਚ ਨੌਕਰੀਆਂ ਦੇਵਾਂਗੇ। ਤਾਂ ਤੁਹਾਨੂੰ ਲੱਗਦਾ ਹੈ ਕਿ ਸਰਕਾਰੀ ਕੰਮਕਾਜਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ ਨੇ?
ਕੀ ਕਰੋਗੇ ਜੀ ਪੰਜਾਬ 'ਚ ਜਿਹੜੇ ਬਾਹਰ ਬੈਠੇ ਨੇ ਵਿਚਾਰੇ ਬਹੁਤ ਵਧੀਆ ਨੇ, ਇੱਥੇ ਲਿਆ ਕੇ ਕੀ ਕਰੋਗੇ ਤੁਸੀਂ?
ਹੂੰ ਹੂੰ
ਤੁਹਾਡੀ ਪੁਲਿਸ ਨਜਾਇਜ਼ ਟੰਗ ਦੂਗੀ ਜੀ।
ਹੂੰ
ਜਿਹੜਾ ਵਿਚਾਰਾ ਕੋਈ ਖਾਂਦਾ ਨਹੀਂ ਪੀਂਦਾ ਨਹੀਂ, ਜਿਹਦੀ ਥੋੜੀ ਲਾਗ ਡਾਟ ਹੈ ਤੇ ਤੁਹਾਡਾ ਕੋਈ ਪੋਲੀਟੀਕਲ 'ਚ ਹੱਥ ਹੈਗਾ ਹੈ, ਉਹ ਪੁਲਿਸ ਦੇ ਨਜਾਇਜ਼ ਪਰਚੇ ਬਹੁਤ ਪੈ ਰਹੇ ਨੇ ਜੀ ਬੱਚਿਆਂ ਤੇ।
ਹੂੰ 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 ਹੂੰ
ਫਿਰ ਜੇ ਕੋਈ ਆਪਣਾ ਮਾਪੇ ਆਪਣੇ ਬੱਚੇ ਦਾ ਫਿਊਚਰ ਸੋਚਦੇ ਨੇ, ਉਹ ਫਿਊਚਰ ਕਰਕੇ ਉਹਨੂੰ ਇੰਡੀਆ 'ਚ ਰੱਖ ਕੇ ਰਾਜੀ ਨਹੀਂ, ਕਿਉਂਕਿ ਪੁਲਿਸ ਦਾ ਕੋਈ ਭਰੋਸਾ ਨਹੀਂ ਜੀ।
ਹੂੰ ਜੀ। ਹੂੰ
ਪੁਲਿਸ ਨੇ ਜੋ ਕਹਿ ਦਿੱਤਾ ਉਹ ਸੱਤ ਵਚਨ ਹੈ।
ਹੂੰ
ਮੈਂ ਇਹੋ ਜਿਹੇ ਕੇਸ ਵੀ ਦੇਖੇ ਨੇ ਖਹਿਰਾ ਸਾਹਿਬ ਕਿ ਜਿਹਦੇ ਵਿੱਚ ਕਸੂਰ ਬਹੁਤ, ਮਤਲਬ ਬੱਚੇ ਦਾ ਕੋਈ ਲੈਣਾ ਦੇਣਾ ਕੀ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਇਹ ਕੰਮ ਕੀ ਹੋਇਆ।
ਹੂੰ
ਉਹ ਤਾਂ ਉਦੋਂ ਪਤਾ ਲੱਗਦਾ ਜਦੋਂ ਪੁਲਿਸ ਉਹਨੂੰ ਰਿਮਾਂਡ ਤੇ ਲੈਂਦੀ ਹੈ ਤੇ ਰਿਮਾਂਡ ਤੇ ਲੈ ਕੇ ਕਹਾਂਦੀ ਹੈ।
ਹੂੰ
ਹੁਣ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਇੱਕ ਉਹ ਟੀਚਰ ਵਿਚਾਰਾ, ਉਹਨੂੰ ਇਹਨੀ ਇੰਟਰੋਗੇਸ਼ਨ 'ਚ ਉਹਦੀ ਡੈਥ ਹੋ ਗਈ, ਬਠਿੰਡੇ ਡੈਥ ਹੋ ਗਈ ਹੈ, ਹਨਾ।
ਬਠਿੰਡੇ ਸੀਆਈ ਸਟਾਫ। ਜੀ ਜੀ।
ਤੇ ਇਹ ਗੱਲਾਂ, ਇਹ ਤਾਂ ਦੇਖੋ ਜੀ ਹਰ ਪਾਸੇ ਧੱਕਾ, ਹਰ ਪਾਸੇ ਧੱਕਾ।
ਹੂੰ
ਤੁਸੀਂ ਕੋਈ ਡਿਪਾਰਟਮੈਂਟ ਲੈ ਲਓ ਜੀ ਇਸ ਸਰਕਾਰ ਦਾ, ਕੋਈ ਐਸਾ ਡਿਪਾਰਟਮੈਂਟ ਨਹੀਂ ਜਿੱਥੇ ਧੱਕਾ ਨਾ ਚੱਲ ਰਿਹਾ ਹੋਵੇ।
ਹੂੰ ਜੀ। ਹੂੰ
ਹਰ ਪਾਸੇ ਕਰਪਸ਼ਨ, ਹਰ ਪਾਸੇ ਧੱਕਾ।
ਹੂੰ ਹੂੰ
ਮਤਲਬ ਇਹ ਪੰਜਾਬ ਦਾ ਕੋਈ ਮੈਨੂੰ ਸਮਝ ਨਹੀਂ ਲੱਗ ਰਹੀ, ਜੇ ਅਗਰ ਇਹ ਹਾਲਾਤ ਨੇ ਤਾਂ ਪੰਜਾਬ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਬਹੁਤ ਖਰਾਬ ਹੈ।
ਹੂੰ ਤਾਂ ਐਡਵੋਕੇਟ ਸਾਹਿਬ, ਤੁਹਾਨੂੰ ਲੱਗਦਾ ਕਿ ਜਿਹੜਾ ਨੱਬੇ ਦੇ ਦੌਰ ਦੇ ਵਿੱਚ ਪੁਲਿਸ ਦਾ ਪੂਰਾ ਰੋਲ ਚੱਲਿਆ ਸੀ, ਪੁਲਿਸ ਦਾ ਪੂਰਾ ਦੌਰ ਚੱਲਿਆ ਸੀ, ਤਾਂ ਉਹ ਅਜਿਹਾ ਦੌਰ ਜਿਹੜਾ ਦੁਬਾਰਾ ਵਾਪਸ ਪਰਤ ਰਿਹਾ।
ਬਿਲਕੁਲ ਜੀ, ਉਹ ਜਿਹੜਾ ਉਹ ਟਾਈਮ ਹੈ ਉਹ ਅੱਜ ਵੀ ਮੇਰੇ ਖਿਆਲ 'ਚ ਪੰਜਾਬੀ ਨਹੀਂ ਭੁੱਲੇ ਹੋਏ, ਜਿਨ੍ਹਾਂ ਦੇ ਪਰਿਵਾਰਾਂ ਨਾਲ, ਜਿਹੜੇ ਗੁਰਸਿੱਖ ਪਰਿਵਾਰਾਂ ਨਾਲ, ਜਿਨ੍ਹਾਂ ਦੇ ਬੱਚਿਆਂ ਨਾਲ ਇਹ ਕੁਛ ਪੁਲਿਸ ਨੇ ਕੀਤਾ ਹੈ।
ਹੂੰ ਹੂੰ ਹੂੰ
ਤੇ ਮੇਰੇ ਖਿਆਲ 'ਚ ਉਹ ਟਾਈਮ ਤੇ ਇਸ ਟਾਈਮ 'ਚ ਕੋਈ ਫਰਕ ਨਹੀਂ ਹੈ ਜੀ,
ਹੂੰ
ਕੋਈ ਜ਼ਿਆਦਾ ਫਰਕ ਨਹੀਂ ਹੈ ਇਸ ਟਾਈਮ 'ਚ।
ਹੂੰ
ਬਸ ਉਦੋਂ ਦਾ ਫਰਕ ਇਹ ਸੀਗਾ ਕਿ ਉਦੋਂ ਦਾ ਡੀਜੀਪੀ ਇੱਕ ਸਰਦਾਰ ਫੇਸ ਸੀ ਤੇ ਅੱਜ ਦਾ ਡੀਜੀਪੀ ਇੱਕ ਜਿਹੜਾ ਹਿੰਦੂ ਫੇਸ ਹੈ।
ਹੂੰ ਹੂੰ ਹੂੰ
ਬਸ ਗੱਲ ਸੇਮ ਹੈ, ਗੱਲ ਉਹੀ ਹੈ ਜੀ ਵੀ ਪੁਲਿਸ ਚੱਕਦੀ ਹੈ, ਚੱਕ ਕੇ ਲੈ ਜਾਂਦੀ ਹੈ ਜੀ, ਇੰਟੈਰੋਗੇਸ਼ਨ 'ਚ ਬੰਦਾ ਮਰੇ ਗਲੇ, ਉਹ ਬੰਦੇ ਨੂੰ ਪਤਾ ਤੱਕ ਨਹੀਂ ਹੁੰਦਾ ਕਿ ਪਰਚਾ ਕਾਹਦਾ ਦੇ ਰਹੇ ਨੇ।
ਹੂੰ ਹੂੰ ਹੂੰ
ਉਹ ਤਾਂ ਉਦੋਂ ਪਤਾ ਲੱਗਦਾ ਵੀ ਕਾਕਾ ਚੱਲ ਤੇਰੇ ਤੇ ਆ ਪਰਚਾ ਹੋ ਗਿਆ, ਚੱਲ ਤੇ ਤੈਨੂੰ ਅਸੀਂ ਅਰੈਸਟ ਕਰਨ ਆਏ ਆ, ਚੱਲ ਜੇਲ੍ਹ।
ਹੂੰ ਤਾਂ ਐਡਵੋਕੇਟ ਸਾਹਿਬ, ਲੱਗਦਾ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋਏ ਨੇ?
ਇਹਨਾਂ ਨੇ ਇਕੱਤੀ ਮਈ ਤੱਕ ਕਿਹਾ ਸੀਗਾ ਜੀ ਕਿ ਇਕੱਤੀ ਮਈ ਤੱਕ ਅਸੀਂ ਪੰਜਾਬ 'ਚ ਬਿਲਕੁਲ ਨਸ਼ਾ ਖਤਮ ਕਰ ਦਾਂਗੇ।
ਹੂੰ ਹੂੰ
ਮੇਰੇ ਖਿਆਲ ਅੱਜ ਵੀ ਤੁਸੀਂ ਦੇਖਦੇ ਹੋਣੇ ਤੁਹਾਡੇ ਮੀਡੀਆ ਦੇ ਰਾਹੀਂ ਹੀ, ਮੇਰੇ ਖਿਆਲ ਸੋਸ਼ਲ ਮੀਡੀਆ ਸਾਰੇ ਪਾਸੇ, ਤੁਸੀਂ ਕਿਸੇ ਪਾਸੇ ਕੋਈ ਬਾਰਡਰ ਏਰੀਆ ਦੀ ਖਬਰ ਲੈ ਲਓ, ਕਿਤੇ ਜਵਾਕ ਬੱਚੇ ਦੀ ਮੌਤ ਹੋ ਗਈ ਹੈ ਜੀ ਓਵਰਡੋਜ਼ ਨਾਲ, ਕਿਤੇ ਕੋਈ ਬੱਚਾ ਨਸ਼ਾ ਕਰਕੇ ਖੜਾ, ਉਹਦੀਆਂ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ।
ਜੀ ਹੂੰ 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 ਹੂੰ
ਆਹ ਹੁਣ ਇੱਕ ਕੱਲ੍ਹ ਪਰਸੋਂ ਦੀ ਗੱਲ ਹੈ ਜੀ, ਉਹ ਇੱਕ ਬੰਦੇ ਫੋ ਰਿਟਾਇਰ ਫੌਜੀ ਨੇ ਆਪਣੇ ਪਿੰਡ 'ਚ ਬੋਰਡ ਲਾਇਆ ਸੀ, ਸਾਡਾ ਪਿੰਡ ਵਿਕਾਊ ਹੈ, ਤੇ ਉਹਦਾ ਵਿਚਾਰੇ ਦੇ ਓਬਜੈਕਸ਼ਨ ਸੀਗਾ ਕਿ ਜਿੰਨਾ ਨਸ਼ਾ ਸਾਡੇ ਪਿੰਡ 'ਚ ਵਿਕਦਾ ਕਿਤੇ ਵਿਕਦਾ ਹੀ ਨਹੀਂ ਹੈ ਜੀ।
ਹੂੰ ਹੂੰ ਪਰ ਉਹਨੂੰ ਵੀ ਜਿਹੜੀਆਂ ਧਮਕੀਆਂ ਮਿਲੀਆਂ ਪੁਲਿਸ ਕੰਨੀਓਂ, ਉਹਨੇ ਖੁਦ ਲਾਈਵ ਹੋ ਕੇ ਦੱਸਿਆ।
ਦੇਖੋ ਜੀ, ਉਹ ਪੁਲਿਸ, ਦੇਖੋ ਜੀ ਪੁਲਿਸ ਤਾਂ ਦਿਨ, ਪੁਲਿਸ ਨੇ ਤਾਂ ਧਮਕੀਆਂ ਦੇਣੀਆਂ ਦੇਣੀਆਂ, ਕਿਉਂਕਿ ਪੁਲਿਸ ਨੇ ਡੀਜੀਪੀ ਸਾਹਿਬ ਨੇ ਵਾਅਦਾ ਕੀਤਾ ਸੀ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਤੇ ਮੇਰੇ ਖਿਆਲ 'ਚ ਨਹੀਂ ਡੀਜੀਪੀ ਸਾਹਿਬ ਵੀਹ ਪਰਸੈਂਟ ਵੀ ਕਰ ਸਕੇ ਹੁਣ।
ਹੂੰ ਹੂੰ ਹੂੰ
ਪੰਜਾਬ 'ਚ ਨਸ਼ਾ ਬਾਈ ਜੀ ਅੱਜ ਵੀ ਉਵੇਂ ਹੀ ਹੈ, ਉਵੇਂ ਹੀ ਨਸ਼ਾ ਹੋ ਰਿਹਾ, ਉਵੇਂ ਹੀ ਨਸ਼ਾ ਵਿਕ ਰਿਹਾ, ਤੇ ਨਸ਼ਾ ਵੇਚਣ 'ਚ ਅੱਜ ਵੀ ਪੁਲਿਸ ਦੇ ਬਹੁਤ ਸਾਰੇ ਆਫੀਸਰ ਜਿਹੜੇ ਇਨਵੋਲਵ ਨੇ।
ਹੂੰ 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 ਹੂੰ
ਕੱਲਾ ਮੈਂ ਕਹਿੰਦਾ ਜੀ ਮਾਨ ਸਾਹਿਬ ਅੱਜ ਆਪਣੇ ਡਿਪਾਰਟ ਪੁਲਿਸ ਡਿਪਾਰਟਮੈਂਟ ਦਾ ਡੋਪ ਟੈਸਟ ਕਰਵਾ ਲੈਣ ਤੇ ਪੈਂਹਠ ਪਰਸੈਂਟ ਪੋਜ਼ਿਟਿਵ ਰਿਜ਼ਲਟ ਹੈ ਜੀ।
ਹੂੰ ਹੂੰ ਪਿਛਲੇ ਦਿਨੀ ਕਈ ਫੜੇ ਵੀ ਗਏ ਨੇ, ਜਿਸ ਤਰ੍ਹਾਂ ਬਠਿੰਡੇ ਜੇਲ੍ਹ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਫੜਿਆ ਗਿਆ, ਬਠਿੰਡੇ ਥਾਰ ਵਾਲੀ ਬੀਬੀ ਫੜੀ ਗਈ ਆ, ਅੰਮ੍ਰਿਤਸਰ ਦੇ ਵਿੱਚ ਫੜੇ ਗਏ ਨੇ। ਤਾਂ ਲੱਗਦਾ ਕਿ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਉਹ ਨਸ਼ੇ ਦੇ ਵਿੱਚ ਗਰਕ ਹੋ ਚੁੱਕਿਆ। ਪਿਛਲੇ ਦਿਨੀ ਕੁਝ ਜਿਹੜੇ ਨਵੇਂ ਰੰਗ ਰੂਟ ਭਰਤੀ ਹੋਏ ਸੀ, ਕਹਿੰਦੇ ਉਹਨਾਂ ਦੇ ਡੋਪ ਟੈਸਟ 'ਚੋਂ ਜਿਹੜਾ ਉਹਨਾਂ ਨੂੰ ਫੇਲ ਕੀਤਾ ਗਿਆ, ਉਹਨਾਂ ਨੂੰ ਵਾਪਸ ਘਰ ਨੂੰ ਭੇਜਿਆ ਗਿਆ।
ਛੇ ਬੱਚਿਆਂ ਦਾ ਡੋਪ ਟੈਸਟ ਪੋਜ਼ਿਟਿਵ ਆਇਆ ਜੀ।
ਜੀ।
ਤੇ ਬਾਕੀ ਮੈਨੂੰ ਤੇ ਇਹ ਨਹੀਂ ਗੱਲ ਸਮਝ ਲੱਗਦੀ ਕਿ ਜਦੋਂ ਤੁਸੀਂ ਬੱਚਾ ਇਹ ਸਿਲੈਕਸ਼ਨ ਹੋਈ ਹੈ, ਤੁਸੀਂ ਅੰਡਰ ਟ੍ਰੇਨਿੰਗ ਉਹਨੂੰ ਟ੍ਰੇਨਿੰਗ ਸੈਂਟਰ ਲਿਜਾ ਕੇ ਉਹਦਾ ਡੋਪ ਟੈਸਟ ਤੁਸੀਂ ਪੋਜ਼ਿਟਿਵ ਕਹਿ ਰਹੇ ਹੋ ਕਿ ਪੋਜ਼ਿਟਿਵ ਹੈ।
ਹੂੰ ਹੂੰ
ਖਹਿਰਾ ਸਾਹਿਬ, ਜੇ ਬੰਦਾ ਟ੍ਰੇਨਿੰਗ ਸੈਂਟਰ ਜਾ ਰਿਹਾ ਤੇ ਮੰਨ ਕੇ ਚਲੋ ਇੱਕ ਵੀਕ ਹੋ ਗਿਆ ਉਹਨੂੰ ਟ੍ਰੇਨਿੰਗ ਸੈਂਟਰ ਗਏ, ਉਹ ਤੋਂ ਬਾਅਦ ਉਹਦਾ ਡੋਪ ਟੈਸਟ ਆਇਆ, ਤੇ ਛੇ ਦਿਨ ਬੱਚਾ ਇੱਕ ਟ੍ਰੇਨਿੰਗ ਸੈਂਟਰ ਦੀ ਕਸਟਡੀ 'ਚ ਹੈ, ਉਹਦੇ ਕੋਲ ਰਹਿ ਰਿਹਾ, ਤੇ ਮਤਲਬ ਇਹਦਾ ਕੀ ਕਿ ਸੈਂਟਰਾਂ 'ਚ ਵੀ ਇਹਨਾਂ ਦੇ ਨਸ਼ਾ ਪਹੁੰਚਿਆ ਹੋਇਆ।
ਹੂੰ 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 ਹੂੰ
ਇਹ ਬਹੁਤ ਵੱਡਾ ਇੱਕ ਗੇਮ ਹੈ ਜੀ, ਬਹੁਤ ਵੱਡਾ। ਇਹਦੇ 'ਚ ਮੇਰੇ ਖਿਆਲ 'ਚ ਬਿਨਾਂ ਪੁਲਿਸ ਤੋਂ ਤਾਂ ਨਸ਼ਾ ਵਿਕ ਨਹੀਂ ਸਕਦਾ।
ਹੂੰ
ਜੇ ਪੁਲਿਸ ਚਾਹਵੇ ਤਾਂ ਹਵਾ ਇੱਧਰ ਤੋਂ ਇੱਧਰ ਨਾ ਚੱਲੇ ਜੀ, ਇਹ ਤਾਂ ਫਿਰ ਨਸ਼ਾ ਹੈ, ਦਿਖਦਾ ਹੈ।
ਹੂੰ ਹੂੰ ਹੂੰ
ਹਵਾ ਤਾਂ ਫਿਰ ਵੀ ਦਿਖਦੀ ਨਹੀਂ ਹੈ, ਇਹ ਤਾਂ ਦਿਖਦੀ ਚੀਜ਼ ਹੈ।
ਹੂੰ
ਮਤਲਬ ਇਹ ਕਹਿਣ ਦੀਆਂ ਗੱਲਾਂ ਨੇ, ਅਸੀਂ ਖਤਮ ਕਰ ਦਾਂਗੇ, ਨਹੀਂ ਕਰ ਦਾਂਗੇ, ਉਹ ਕਰ ਦਾਂਗੇ। ਮਾਨ ਸਾਹਿਬ, ਪਹਿਲਾਂ ਡਿਪਾਰਟਮੈਂਟ 'ਚ ਹੀ ਝਾਕੋ,
ਹੂੰ
ਡਿਪਾਰਟਮੈਂਟ 'ਚ ਹੀ ਦੇਖੋ ਤੁਸੀਂ ਕਿੰਨਾ ਨਸ਼ਾ ਹੈ।
ਜੀ।
ਡਿਪਾਰਟਮੈਂਟ 'ਚ ਤੁਹਾਡਾ ਤੀਜੇ ਦਿਨ ਕੋਈ ਨਾ ਕੋਈ ਵੀਡੀਓ ਪਈ ਹੁੰਦੀ ਹੈ ਜੀ, ਕੋਈ ਪੰਨੀ ਤੇ ਚਿੱਟਾ ਲਾ ਰਿਹਾ ਬੈਠਾ, ਉਹ ਵੀ ਵਰਦੀ 'ਚ, ਹਨਾ, ਕਿਸੇ ਕੋਲੋਂ ਅਫੀਮ ਫੜੀ ਜਾਂਦੀ ਹੈ, ਕਿਸੇ ਕੋਲੋਂ ਕੁਛ ਫੜਿਆ ਜਾਂਦਾ ਹੈ।
ਹੂੰ ਹੂੰ ਜੀ ਜੀ।
ਤੇ ਬਸ ਇਹਦਾ ਕਾਰਨ ਇਹ ਹੈ ਜੀ, ਨੀ ਗੱਡੀਆਂ ਰੱਖੀਆਂ ਨੇ, ਉੱਪਰ ਜਾਲੀਆਂ ਲੱਗੀਆਂ ਨੇ, ਕੋਈ ਆਮ ਬੰਦਾ ਜਾਲੀ ਲਾ ਲੇ ਉਹਦੇ ਵਾਸਤੇ ਇਹ ਮਤਲਬ ਉਹਦੀ ਐਸੀ ਤੈਸੀ ਕਰ ਦੇਣਗੇ।
ਹੂੰ ਜੀ ਜੀ।
ਪੁਲਿਸ ਦਾ ਸਟਿੱਕਰ ਲੱਗਾ ਹੋਵੇ ਉਹਨੂੰ ਪੁੱਛਦੇ ਤੱਕ ਨਹੀਂ।
ਹੂੰ
ਉਹਦੇ ਚਾਹੇ ਤੁਸੀਂ ਅਫੀਮ ਲੈ ਕੇ ਜਾ ਰਹੇ ਹੋ ਬੰਦੇ, ਚਾਹੇ ਭੁੱਕੀ ਲੈ ਕੇ ਜਾ ਰਹੇ ਨੇ, ਚਾਹੇ ਚਿੱਟਾ ਲੈ ਕੇ ਜਾ ਰਹੇ ਨੇ, ਉਹਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਉਹ ਇਹਨਾਂ ਦਾ ਇੱਕ ਸਟਿੱਕਰ ਲੱਗਾ ਹੋਇਆ ਕਿ ਇਹਨਾਂ ਦਾ ਮੁਲਾਜ਼ਮ ਹੈ।
ਹੂੰ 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 ਜੀ। ਐਡਵੋਕੇਟ ਸਾਹਿਬ, ਜਿਮਨੀ ਚੋਣਾਂ ਦਾ ਦੌਰ ਹੈ ਲੁਧਿਆਣੇ ਦੇ ਵਿੱਚ, ਤਾਂ ਕੀ ਦੇਖਦੇ ਹੋ ਕੀ ਹਾਲਾਤ ਬਣ ਸਕਦੇ ਆ, ਕਿਹਦੇ ਨਾਲ ਟੱਕਰਾ ਹੋ ਸਕਦਾ, ਕੌਣ ਜਿੱਤ ਸਕਦਾ?
ਦੇਖੋ ਜੀ, ਆਮ ਆਦਮੀ ਦੀ ਗੱਲ ਕਰੀਏ ਕਿ ਮੈਨੂੰ ਤਾਂ ਲੱਗਦਾ ਨਹੀਂ ਹੈ ਕਿ ਇਹਨਾਂ ਦੇ ਕੋਈ ਅਸਾਰ ਹੈਗੇ ਨੇ, ਜਿਸ ਹਿਸਾਬ ਦਾ ਇਹਨੀ ਲੋਕਾਂ ਨਾਲ ਕੀਤਾ ਹੈ।
ਹੂੰ ਜੀ।
ਇਹ ਤਾਂ ਇਹਨਾਂ ਦਾ ਹਰ ਵਾਰ ਦਾ ਇੱਕ ਡਰਾਮਾ ਹੈ ਕਿ ਜਦੋਂ ਕੋਈ ਇਲੈਕਸ਼ਨ ਹੁੰਦਾ ਉਦੋਂ ਇੱਕ ਬਲੀ ਦਾ ਬੱਕਰਾ ਬਣਾ ਦਿੰਦੇ ਨੇ ਇਹ।
ਹੂੰ ਹੂੰ
ਤੇ ਹੁਣ ਹੁਣ ਇੰਨੀ ਰਮਨ ਅਰੋੜਾ ਆਪਣਾ ਜਿਹੜਾ ਐਮ ਐਲ ਏ ਹੈ, ਉਹ ਵਿਚਾਰਾ ਇਹਨੂੰ ਤਿੰਨ ਸਾਲ ਤੋਂ ਨਹੀਂ ਦਿਖਿਆ ਕਿ ਸਾਡਾ ਐਮ ਐਲ ਏ ਕੀ ਕਰ ਰਿਹਾ।
ਇਸ ਵਾਰ ਰਮਨ ਅਰੋੜਾ ਦੀ ਵਾਰੀ ਸੀ। ਜੀ ਜੀ। ਹੂੰ ਹੂੰ
ਹੁਣ ਇਹਨਾਂ ਨੂੰ ਐਮ ਐਲ ਏ ਨਜ਼ਰ ਆ ਗਿਆ।
ਹੂੰ
ਉਹ ਪਹਿਲਾਂ ਇਹਨੀ ਵਿਜੇ ਸਿੰਗਲਾ ਟੰਗਿਆ ਸੀ ਤੇ ਉਹਨੂੰ ਮੇਰੇ ਖਿਆਲ ਮਹੀਨੇ ਕੁ 'ਚ ਜ਼ਮਾਨਤ ਮਿਲ ਗਈ, ਅੱਜ ਉਹ ਫਿਰ ਜਿਹੜੇ ਜ਼ਿੰਦਗੀ ਦਾ ਨਜ਼ਾਰਾ ਲੈ ਰਿਹਾ।
ਹੂੰ ਹੂੰ
ਜਾਂ ਤਾਂ ਇਹ ਹੈ ਜੀ, ਜਿਸ ਬੰਦੇ ਨੇ ਜੇ ਕੰਮ ਕੀਤਾ, ਕਰਪਸ਼ਨ ਕੀਤੀ ਹੈ, ਤੁਸੀਂ ਕਹਿੰਦੇ ਹੋ ਅਸੀਂ ਆਮ ਆਮ ਆਦਮੀ ਪਾਰਟੀ ਜਿਹੜੀ ਸਾਡੀ ਕਰਪਸ਼ਨ ਫ੍ਰੀ ਹੈ, ਅਸੀਂ ਕਰਪਸ਼ਨ ਬਰਦਾਸ਼ਤ ਨਹੀਂ ਕਰਦੇ, ਵੀ ਤੁਸੀਂ ਉਹਦੀ ਐਮਐਲਏਸ਼ਿਪ ਕੈਂਸਲ ਕਰੋ।
ਹੂੰ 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 ਐਡਵੋਕੇਟ ਸਾਹਿਬ, ਗੱਲ ਇਹ ਹੈ ਕਿ ਹੁਣ ਜਿੱਦਾਂ ਤੁਸੀਂ ਰਮਨ ਅਰੋੜਾ ਦੀ ਗੱਲ ਕੀਤੀ ਹੈ, ਬਰਖਾਸਤਾ ਜਿਹੜੇ ਸਸਪੈਂਡ ਸੌਰੀ ਜਿਹੜੇ ਨੇ ਬੜੇ ਐਸਪੀ, ਐਸਐਸਪੀ, ਐਸਐਚਓ, ਡੀਐਸਪੀ ਜਿਹੜੇ ਉਹ ਬੜੇ ਮੁਲਾਜ਼ਮ ਕੀਤੇ ਜਾ ਰਹੇ।
ਦੇਖੋ ਜੀ, ਐਸਐਸਪੀ, ਡੀਐਸਪੀ ਜਾਂ ਇਹਦੇ ਮੁਲਾਜ਼ਮਾਂ ਦੀ ਗੱਲ ਕਰੀਏ, ਇਹ ਇਹਨਾਂ ਦੇ ਹੀ ਮਤਲਬ ਕਰਤਾ ਧਰਤਾ ਨੇ।
ਜੀ। ਹੂੰ
ਬਾਕੀ ਇੱਕ ਐਸਐਸਪੀ ਰੈਂਕ ਨੂੰ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਗੱਲ ਤੋਂ ਸਸਪੈਂਸ਼ਨ ਦੇ ਦੇਣਾ ਜਾਂ ਇੱਕ ਏਡੀਜੀ ਰੈਂਕ ਨੂੰ, ਹਨਾ, ਮੈਨੂੰ ਤਾਂ ਲੱਗਦਾ ਨਹੀਂ ਵੀ ਇੰਨੀ ਜਲਦੀ ਨਹੀਂ ਕੋਈ ਉਹਦੀ ਵੈਰੀਫਾਈ ਕੀਤਾ ਹੋਵੇ, ਜਾਂ ਫਿਰ ਇੱਕ ਐਸਐਸਪੀ ਐਡਾ ਮਤਲਬ ਅਣਸੁਲਝਿਆ ਇਨਸਾਨ ਹੋਵੇ ਕਿ ਉਹ ਲੱਖ ਰੁਪਇਆ ਰਿਸ਼ਵਤ ਲੈਂਦਾ ਫੜਿਆ ਗਿਆ ਜੀ।
ਜੀ। ਹੂੰ
ਜੇ ਫੜਿਆ ਗਿਆ ਤੁਸੀਂ on the spot red handed ਤਾਂ ਕਮ ਸੇ ਕਮ ਹੋਵੇ ਨਾ।
ਹੂੰ ਹੂੰ
ਇੱਕ ਕਿਸੇ ਦੇ ਕਹਿਣ ਤੇ ਇਲਜ਼ਾਮ ਲਾ ਕੇ ਇੱਕ ਬੰਦੇ ਨੂੰ ਘਰੇ ਬਿਠਾ ਦੇਣਾ ਜਾਂ ਉਹਦੀ ਸਸਪੈਂਸ਼ਨ, ਇਹ ਤਾਂ ਗਲਤ ਗੱਲ ਹੈ ਜੀ।
ਹੂੰ
ਇਹ ਤਾਂ ਦੇਖੋ ਜੀ, ਇੱਕ ਆਪਣਾ ਲੋਕਾਂ 'ਚ ਆਪਣਾ ਹਊਆ ਬਣਾਉਣ ਲਈ, ਇਹ ਦਿਖਾਉਣ ਲਈ ਕਿ ਅਸੀਂ ਬਹੁਤ ਇਮਾਨਦਾਰ ਹੈ, ਆਪਣੇ ਹੀ ਮਤਲਬ ਰਾਜਾ ਆਪਣੇ ਹੀ ਵਜ਼ੀਰਾਂ ਨੂੰ ਜਾਂ ਆਪਣੇ ਹੀ ਸੈਨਾਪਤੀਆਂ ਨੂੰ ਮਾਰੇ, ਇਹਦੇ 'ਚ ਕੋਈ ਮੈਂ ਇਹ ਰਾਜਨੀਤੀ ਨਹੀਂ ਸਮਝਦਾ।
ਹੂੰ ਹੂੰ ਜੀ ਜੀ ਜੀ
ਇਹ ਤਾਂ ਇੱਕ ਮੰਨ ਕੇ ਚਲੋ ਇਹ ਦਿੱਲੀ ਵਾਲਿਆਂ ਦੀ ਰਾਜਨੀਤੀ ਹੋ ਸਕਦੀ ਹੈ, ਇਹ ਪੰਜਾਬ ਦੀ ਰਾਜਨੀਤੀ ਨਹੀਂ ਹੈ ਕਿ ਇੱਕ ਐਸ ਐਸ ਪੀ ਜਿਹੜਾ ਇੰਨੇ ਟਾਈਮ ਤੋਂ ਇੱਕ ਡਿਸਟ੍ਰਿਕਟ ਚਲਾ ਰਿਹਾ ਹਨਾ, ਏਡੇ ਮਤਲਬ ਸਰਕਲ ਨੂੰ ਚਲਾ ਰਿਹਾ, ਉਹਨਾਂ ਦਾ ਰਿਜ਼ਲਟ ਵੀ ਵਧੀਆ ਹੈ, ਐਨ ਡੀ ਪੀ ਐਸ ਦੇ ਖਿਲਾਫ ਲਾ ਲਓ ਜਾਂ ਹੋਰ ਗੈਂਗਸਟਰ ਸਿਸਟਮ ਲਾ ਲਓ, ਉਹਨਾਂ ਦਾ ਬਹੁਤ ਵਧੀਆ ਸਿਸਟਮ 'ਚ ਰਹੇ ਨੇ ਉਹ।
ਜੀ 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 ਹੂੰ
ਪਰ ਕਮ ਸੇ ਕਮ ਤੁਸੀਂ ਉਹਦਾ ਸਾਰਾ ਚੈੱਕ ਕਰੋ, ਉਹਨੂੰ ਦੇਖੋ ਕਿ ਵਾਕਈ ਹੈ ਜਾਂ ਨਹੀਂ।
ਜੀ
ਬਿਨਾਂ ਕਿਸੇ ਗੱਲ ਤੋਂ ਸਸਪੈਂਸ਼ਨ, ਮੈਂ ਇਹਨੂੰ ਕੋਈ ਉਹ ਨਹੀਂ ਸਮਝਦਾ, ਸ਼ਾਬਾਸ਼ੀ ਨਹੀਂ ਸਮਝਦਾ।
ਹੂੰ
ਤੇ ਬਾਕੀ ਇਹਦਾ ਇੱਕ ਲੋਕ ਦਿਖਾਵਾ ਹੈ ਕਿ ਦੇਖੋ ਜੀ ਇਹ ਕਦੇ ਇਹ ਕੀਤਾ, ਅਸੀਂ ਇਹਨੂੰ ਟੰਗਤਾ, ਅਸੀਂ ਉਹ ਕਰਤਾ।
ਹੂੰ ਹੂੰ ਜੀ
ਟੰਗ ਇਹ ਤਾਂ ਇੱਕ ਜਿਹੜੀਆਂ ਗੱਲਾਂ ਨੇ ਲੋਕਾਂ ਨੂੰ ਦਿਖਾਵਾ, ਇਸ ਕਰਕੇ ਕੋਈ ਲੁਧਿਆਣਾ ਇਲੈਕਸ਼ਨ ਇਹਨੀ ਆਪਣਾ ਐਮ ਐਲ ਏ ਟੰਗਿਆ ਜੀ, ਉਹ ਲੁਧਿਆਣਾ ਇਲੈਕਸ਼ਨ, ਇਹ ਐਸ ਐਸ ਪੀ ਟੰਗਿਆ, ਉਹ ਲੁਧਿਆਣਾ ਇਲੈਕਸ਼ਨ, ਕਿ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਇਹ ਹੈ ਉਹ ਹੈ।
ਹੂੰ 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 ਹੂੰ
ਪਰ ਮੈਂ ਕਹਿੰਦਾ ਜੀ ਜਿੰਨੀ ਕਰਪਸ਼ਨ ਇਸ ਗਵਰਨਮੈਂਟ 'ਚ ਕਿਤੇ ਵੀ ਹੈ ਨਹੀਂ।
ਹੂੰ ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਐਡਵੋਕੇਟ ਸਾਹਿਬ।
ਮਿਹਰਬਾਨੀ ਜੀ।
ਸੋ ਪੰਜਾਬ ਦੀ ਰਾਜਨੀਤੀ ਤੇ ਗੱਲ ਹੋਈ ਆ, ਪੰਜਾਬ ਸਰਕਾਰ ਤੇ ਗੱਲ ਹੋਈ ਆ, ਪੰਜਾਬ 'ਚ ਕੀਤੀਆਂ ਨਿਯੁਕਤੀਆਂ ਤੇ ਗੱਲ ਹੋਈ ਆ, ਨਸ਼ੇ ਤੇ ਗੱਲ ਹੋਈ ਆ, ਤਾਂ ਲਗਾਤਾਰ ਜਿਹੜੇ ਪੰਜਾਬ ਦੇ ਪੱਖ ਦੇ ਮੁੱਦੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।